ਦੋਸਤੋ ਅੱਜ ਵਾਟਰ ਸਪਲਾਈ ਤੇ ਸੀਵਰੇਜ ਮੋਟਰ ਦੇ ਵਰਕਰਾਂ ਨੇ ਕੱਢੀ ਇੱਕ ਵਿਸ਼ਾਲ ਰੋਸ਼ ਰੈਲੀ ਤੇ ਡੀਸੀ ਨੂੰ ਦਿੱਤਾ ਮੰਗ ਪੱਤਰ ਆਓ ਦੇਖਦੇ ਹਾਂ ਸੁਸ਼ੀਲ ਗੋਇਲ ਦੀ ਰਿਪੋਰਟ ਸਾਡੇ 1000 ਸਭੀ ਲੋਕਾਂ ਨੇ ਰੱਖਿਆ ਜਿਹੜਾ ਉਸ ਤੋਂ ਲਈ ਹੋਣਗੇ ਨਾਮ ਹੈ ਜੀ ਤੁਹਾਡਾ ਤੇ ਪ੍ਰੋਟੈਸਟ ਕਰ ਰਹੇ ਹੋ ਇਸ ਵਾਰ ਕੀ ਕਹਿਣਾ ਜਾਓਗੇ ਜੋ ਪੁਰਾਣਾ ਮਿਲਖਾ ਸਿੰਘ ਹੈ ਮੈਂ ਪੰਜਾਬ ਦੀ ਟੀਮ ਦੇ ਵਿੱਚ ਕੰਮ ਕਰਦਾ ਹਾਂ ਐਜੇ ਜਰਨਲ ਸਕੱਤਰ ਅੱਜ ਅਸੀਂ ਪੰਜਾਬ ਵਾਟਸਪਲਾਈ ਐਂਡ ਰਿਸਿਵਰੇਜ ਬੋਰਡ ਆਊਟਸੋਰਸਿੰਗ ਜੱਫੀਬੰਦੀ ਉਹਦੇ ਝੰਡੇ ਥੱਲੇ ਸਰਕਾਰ ਨੂੰ ਇੱਕ ਰੋਸ ਰੈਲੀ ਚੇਤਾਵਨੀ ਰੈਲੀ ਆਪਾਂ ਇਹਨੂੰ ਕਹਿ ਸਕਦੇ ਹਾਂ ਇਹ ਅਸੀਂ 4 ਜ਼ਿਲ੍ਹੇ ਸਿਲੈਕਟ ਕੀਤੇ ਐ ਮਾਨਸਾ ਬਠਿੰਡਾ ਤੇ ਪਟਿਆਲਾ ਤੇ ਬਰਨਾਲਾ ਤੇ ਉਸ ਤੋਂ ਬਾਅਦ ਅਸੀਂ ਜਿਮਣੀ ਚੌਂੜਾ ਐ ਜਿੱਥੇ ਲੁਧਿਆਣੇ ਅਸੀਂ ਉਥੇ ਜਾ ਕੇ ਵੀ ਰੋਜ਼ ਪ੍ਰਦਰਸ਼ਨ ਕਰਾਂਗੇ ਪਿਛਲੇ ਲੰਬੇ ਸਮੇਂ ਤੋਂ ਸਾਡੇ ਸਾਥੀ ਸੀਵਰਮੈਨ ਨੇ ਜਿਹੜੇ ਜਾਂ ਪੰਪ ਆਪਰੇਟਰ ਨੇ ਜਾਂ ਕੋਈ ਫਿਟਰ ਕੁਲੀ ਨੇ ਪਿਛਲੇ ਲੰਬੇ ਸਮੇਂ ਤੋਂ ਨਗੂੜੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ ਤੇ 8 8 10 10000 ਰੁਪਏ ਜਿੰਨਾ ਨੂੰ ਮਿਲਦਾ ਉਹ ਸ਼ਹਿਰ ਦਾ ਗੰਦ ਆਪਣੇ ਸਿਰਾਂ ਤੇ ਚੱਕਦੇ ਆ ਤੇ ਵਾਟਰ ਸਪਲਾਈ ਜਿਹੜਾ ਪਾਣੀ ਮਹਈਆ ਕਰਾਉਂਦੇ ਆ ਪਰ ਸਰਕਾਰ ਉਹਨਾਂ ਨੂੰ ਨਾ ਤਾਂ ਕੋਈ ਇੰਕੀਟਿੰਗ ਕਰ ਰਹੀ ਆ ਨਾ ਹੀ ਉਹਨਾਂ ਨਾਲ ਕੋਈ ਰਾਬਤਾ ਕਾਇਮ ਕਰ ਰਹੀ ਹੈ ਸੋ ਅੱਜ ਦਾ ਜਿਹੜਾ ਪ੍ਰੋਟੈਸਟ ਹੈ ਇਸ ਤੋਂ ਬਾਅਦ ਸਾਡਾ ਕੱਲ ਨੂੰ ਬਰਨਾਲਾ ਵਿਖਿਆ ਫਿਰ ਮਾਨਸਾ ਤੇ ਪਟਿਆਲਾ ਉਸ ਤੋਂ ਬਾਅਦ ਜੇ ਸਰਕਾਰ ਨੇ ਸਾਡੇ ਨਾਲ ਕੋਈ ਗੱਲਬਾਤ ਨਾ ਕੀਤੀ ਤਾਂ ਅਸੀਂ ਸਮੁੱਚਾ ਸਮੁੱਚੇ ਪੰਜਾਬ ਦਾ ਪਾਣੀ ਅਤੇ ਸੀਵਰੇਜ ਦਾ ਕੰਮ ਠੱਪ ਕਰਕੇ ਆਪਣੇ ਆਪਣੇ ਸਟੇਸ਼ਨਾਂ ਤੇ ਬੈਠਾਂਗੇ ਤੇ ਸਰਕਾਰ ਦੇ ਵਿਰੁੱਧ ਜਿਹੜਾ ਉਹ ਅਸੀਂ ਰੋਸ ਮਜਾਰੀ ਵੀ ਕਰਾਂਗੇ ਤੇ ਧਰਨੇ ਵੀ ਲਾਵਾਂ ਕੀ ਕੀ ਮੰਗਣੇ ਏ ਤੁਹਾਡੀਆਂ ਅਸੀਂ ਪਿਛਲੇ ਲੰਬੇ ਸਮੇਂ ਤੋਂ ठेकेदारਾਂ ਰਾਹੀਂ ਸਾਡੇ ਮੁਲਾਜ਼ਮਾਂ ਨੂੰ ਖੱਜਲ ਕੀਤਾ ਜਾ ਰਿਹਾ ਹੈ ਸਿਰਫ 8 8 10 10 ਹਜ਼ਾਰ ਦੇ ਵਿੱਚ ਸਾਡੇ ਮੁਲਾਜ਼ਮਾਂ ਤੋਂ ਜਿਹੜਾ ਸੀਵਰ ਦਾ ਕੰਮ ਹੈ ਮੈਂ ਸਮਝਦਾ ਕਿ ਕੋਈ ਉਹਨੂੰ ਕਰਨ ਨੂੰ ਤਿਆਰ ਨਹੀਂ ਉਹਨਾਂ ਤੋਂ ਕੰਮ ਲਿਆ ਜਾ ਰਿਹਾ ਪਰ ਸਾਥੀਆਂ ਦੀਆਂ ਤਨਖਾਹਾਂ ਉਹੀ ਨੇ ਆਊਟਸੋਰਸ ਦੇ ਸਾਥੀਆਂ ਨੂੰ ਨਾਮ ਦਿੱਤਾ ਗਿਆ ਪਰ ਉਹਦੀ ਆੜ ਦੇ ਵਿੱਚ ਠੇਕੇਦਾਰਾਂ ਤੋਂ ਅਫਸਰ ਸਾਹੀ ਰਲ ਕੇ ਪੈਸਾ ਖਾ ਰਹੀ ਹੈ ਜੋ ਮੁਲਾਜ਼ਮਾਂ ਦੀਆਂ ਜੇਬਾਂ ਦੇ ਵਿੱਚ ਪੈਣਾ ਹੈ ਉਹ ਠੇਕੇਦਾਰ ਖਾ ਰਿਹਾ ਹੈ ਸਾਡਾ ਤਾਂ ਇੱਕੋ ਹੀ ਇੱਕ ਮੰਗ ਹੈ ਕਿ ਸਾਨੂੰ ਮਹਿਕਮਿਆਂ ਦੇ ਵਿੱਚ ਮਰਜ ਕਰਕੇ ਸਾਨੂੰ ਰੈਗੂਲਰ ਕੀਤਾ ਜਾਵੇ ਤੇ ਅੱਜ ਕੀ ਕਾਰਵਾਈ ਕਰੋਗੇ ਤੁਸੀਂ ਜੀ ਅੱਜ ਦੀ ਸਾਡੀ ਰੋਸ ਰੈਲੀ ਹੈ ਜੋ ਪਾਰਕ ਤੋਂ ਚੱਲੀ ਸੀ ਤੇ ਅਸੀਂ ਡੀਸੀ ਦਫ਼ਤਰ ਇਹ ਸਮਾਪਤ ਕਰਨੀ ਹੈ ਸਾਡੀਆਂ ਚਾਰ ਰੈਲੀਆਂ ਨੇ ਉਸ ਤੋਂ ਬਾਅਦ ਜਿਮਣੀ ਚੌਂ ਫਿਰ ਅਸੀਂ ਰੈਗੂਲਰ ਅਸੀਂ ਜੇ ਸਰਕਾਰ ਨੇ ਸਾਡੇ ਨਾਲ ਕੋਈ ਗੱਲਬਾਤ ਨਾ ਕੀਤੀ ਤਾਂ ਅਸੀਂ ਕੰਮ ਬੰਦ ਕਰਕੇ ਪਾਣੀ ਅਤੇ ਸੀਵਰ ਦਾ ਪੂਰੇ ਪੰਜਾਬ ਦਾ ਆਪਣੇ ਆਪਣੇ ਸਟੇਸ਼ਨਾਂ ਤੇ ਬੈਠਾਂਗੇ ਠੀਕ ਹੈ